ਆਪਾਂ ਪਾਤਾ ਜੀਰਾ। ਅੱਜ ਲੱਗੇ ਆਪਾਂ ਆਲੂ ਮਟਰਾਂ ਦੀ ਸਬਜ਼ੀ ਬਣਾਉਣ ਤੇ ਬੜੇ ਦਿਨਾਂ ਬਾਅਦ ਮੈਂ ਲੱਗੀ ਸਬਜ਼ੀ ਬਣਾਉਣ। ਤੇ ਹੁਣ ਆਪਾਂ ਪਾ ਦਿੰਦੇ ਹਾਂ ਪਿਆਜ਼ ਤੇ ਲਸਣ ਇਕੱਠਾ ਹੀ ਪਾ ਦਿੰਦੇ ਹਾਂ। ਇਕੱਲੇ ਆਪਾਂ ਟਮਾਟਰ ਆ ਜਿਹੜੇ ਉਹ ਨਹੀਂ ਪਾਉਂਦੇ, ਬਾਕੀ ਆਪਾਂ ਸਾਰਾ ਇਕੱਠਾ ਪਾ ਦਿੰਦੇ ਹਾਂ। ਤੇ ਬੜੇ ਦਿਨਾਂ ਬਾਅਦ ਹੀ ਮੈਂ ਲੱਗੀ ਹਾਂ ਸਬਜ਼ੀ ਬਣਾਉਣ। ਚਲੋ, ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਜਿਸ ਨੇ ਜ਼ਿੰਦਗੀ ਨੂੰ ਅੱਗੇ ਲੀਹ ਤੇ ਕੀਤਾ। ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ, ਪਰ ਧੰਨ ਗੁਰੂ ਰਾਮਦਾਸ ਜੀ ਦਾ ਮਿਹਰ ਭਰਿਆ ਹੱਥ ਸਿਰ ਤੇ ਰਿਹਾ। ਗੁਰੂ ਦੀ ਕਿਰਪਾ ਸਦਕਾ ਵਾਹਿਗੁਰੂ ਜੀ ਨੇ ਸਭ ਕੁਛ ਠੀਕ ਕੀਤਾ। ਹਰ ਵੇਲੇ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ। ਬਹੁਤ ਵਧੀਆ ਹੋ ਗਈ ਸਿਹਤ ਤੇ ਹੌਲੀ ਹੌਲੀ ਬਹੁਤ ਫਰਕ ਪੈ ਗਿਆ। ਤੇ ਦੁਪਹਿਰੇ ਦਲੀਆ ਬਣਾਇਆ ਸੀਗਾ ਤੇ ਜ਼ਿਆਦਾਤਰ ਚਲੋ ਹਲਕੀ ਖੁਰਾਕ ਜਿਵੇਂ ਦਲੀਆ ਹੀ ਖਾ ਲਈਦਾ ਤੇ ਪਰ ਤਰੀ ਵਾਲੀ ਸਬਜ਼ੀ ਹੁਣ ਮਨ ਕਰਦਾ। ਸਬਜ਼ੀ ਤਾਂ ਰੋਜ਼ ਘਰ ਵਿੱਚ ਬਣਦੀ ਹੈ, ਪਰ ਇਹ ਸੀਗਾ ਵੀ ਬਹੁਤ ਸੋਹਣੀ ਹਲਕੀ ਹਲਕੀ ਸਬਜ਼ੀ ਬਣਦੀ ਸੀ ਘਰ ਦੇ ਵਿੱਚ। ਇਸੇ ਤਰ੍ਹਾਂ ਫਿਰ ਹੌਲੀ ਹੌਲੀ ਬੰਦਾ ਠੀਕ ਹੋ ਜਾਂਦਾ ਜਲਦੀ। ਜਦੋਂ ਆਪਾਂ ਨੂੰ ਆਪਣੇ ਬੱਚੇ ਬੜੇ ਪਿਆਰ ਦੇ ਨਾਲ ਸੰਭਾਲਦੇ ਆ ਨਾ, ਤੇ ਉਹ ਵੀ ਆਪਾਂ ਬਹੁਤ ਛੇਤੀ ਉੱਠ ਪੈਂਦੇ ਹਾਂ। ਬੱਚਿਆਂ ਨੇ ਬਹੁਤ ਹੀ ਕੇਅਰ ਕੀਤੀ ਤੇ ਵਾਹਿਗੁਰੂ ਨੇ ਰੱਖਿਆ ਮਿਹਰ ਭਰਿਆ ਹੱਥ ਤੇ ਬਹੁਤ ਛੇਤੀ ਹੋ ਗਏ। ਚਲੋ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਪਰ ਇੱਦਾਂ ਦਾ ਦੁੱਖ ਮੈਨੂੰ ਬਹੁਤ ਘੱਟ ਹੀ ਆਉਂਦਾ ਆ। ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ, ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਆ। ਤੇ ਸ਼ਾਇਦ ਮੈਨੂੰ ਘੱਟ ਦੁੱਖ ਆਉਂਦਾ ਕਰਕੇ ਹੀ ਮੈਂ ਬਹੁਤ ਜ਼ਿਆਦਾ ਘਬਰਾ ਜਾਂਦੀ। ਮੈਨੂੰ ਹੁੰਦਾ ਵੀ ਇਹ ਕੁਛ ਨਾ ਹੀ ਹੋਵੇ, ਤੇ ਹੁੰਦਾ ਵੀ ਨਹੀਂ, ਬੜੀ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਤੇ ਬਸ ਆਹ ਕਈ ਵਾਰੀ ਹੋ ਜਾਂਦਾ, ਕੁਛ ਉਮਰ ਦਾ ਵੀ ਹਿਸਾਬ ਹੋ ਜਾਂਦਾ, ਉਮਰ ਦੇ ਹਿਸਾਬ ਨਾਲ ਵੀ ਬੰਦਾ। ਪਾ ਦਾਂ ਪਿਆਜ਼ ਟਮਾਟਰ?
ਹਾਂਜੀ, ਪਾ ਦਿਓ।
ਮੈਂ ਕਿਹਾ ਹਲਕੀ ਫੁਲਕੀ ਜਿਹੀ ਮਟਰਾਂ ਦੀ ਸਬਜ਼ੀ ਬਣਾਉਂਦੇ ਹਾਂ। ਥੋੜ੍ਹਾ ਜਿਹਾ ਆਪਣੇ ਕੋਲ ਧਨੀਆ ਵੀ ਹੈਗਾ ਆ ਤੇ ਆਲੂ ਮਟਰ ਹੈਗੇ ਆ। ਤਰੀ ਵਾਲੀ ਸਬਜ਼ੀ ਬਹੁਤ ਸੋਹਣੀ ਲੱਗਦੀ ਅੱਜ ਕੱਲ੍ਹ, ਕਿਉਂਕਿ ਇੱਕ ਤਾਂ ਮੌਸਮ ਬੜਾ ਖਰਾਬ ਹੋ ਗਿਆ, ਇੱਕ ਦੀਵਾਲੀ ਤੋਂ ਬਾਅਦ ਜਿੱਦਾਂ ਪ੍ਰਦੂਸ਼ਣ ਬੜਾ ਹੋ ਗਿਆ। ਉਸ ਪ੍ਰਦੂਸ਼ਣ ਦਾ ਕਰਕੇ ਨਾ ਉਹਦੇ ਨਾਲ ਵੀ ਬੰਦਾ ਬਿਮਾਰ। ਮੈਂ ਤਾਂ ਵੈਸੇ ਪਹਿਲਾਂ ਹੀ ਹੋ ਗਈ ਸੀ, ਮੈਂ 18 ਤਰੀਕ ਨੂੰ ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ। ਤੇ ਚਲੋ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਮੇਰੇ ਬੱਚਿਆਂ ਨੇ ਫਟਾਫਟ ਮੈਨੂੰ ਲੈ ਗਏ ਤੇ ਚਲੋ ਬੜਾ ਵਧੀਆ ਤਰੀਕੇ ਦੇ ਨਾਲ ਆਰਾਮ ਆ ਗਿਆ। ਹੁਣ ਬਸ ਉਹ ਡੇਂਗੂ ਬੁਖਾਰ ਦਾ ਕਰਕੇ ਸੈੱਲ ਘਟੇ ਸੀਗੇ, ਉਹਨਾਂ ਨੂੰ ਥੋੜ੍ਹਾ ਰਿਕਵਰ ਹੋਣ 'ਚ ਥੋੜ੍ਹਾ ਜਿਹਾ ਟਾਈਮ ਲੱਗੂਗਾ, ਉਹਦੀ ਕਮਜ਼ੋਰੀ ਹੈ, ਬਾਕੀ ਹੋਰ ਮੈਨੂੰ ਕੁਛ ਨਹੀਂ ਗਾ। ਹੋਰ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਿਲਕੁਲ ਠੀਕ ਆ। ਹੁਣ ਸਿਰਫ ਮੈਨੂੰ ਇਕੱਲੀ ਕਮਜ਼ੋਰੀ ਆ। ਤੇ ਬਹੁਤ ਭੈਣਾਂ ਨੇ ਪੁੱਛਿਆ ਸੀਗਾ ਵੀ ਆਂਟੀ ਜੀ ਤੁਸੀਂ ਦੇਖ ਨਹੀਂ ਰਹੇ, ਤੁਹਾਡੇ ਵਲੋਗ ਨਹੀਂ ਆ ਰਹੇ, ਤੁਸੀਂ ਦੇਖ ਨਹੀਂ ਰਹੇ। ਤੇ ਬਹੁਤ ਵਧੀਆ ਲੱਗਾ ਪੜ੍ਹ ਕੇ ਵੀ ਮੇਰੀਆਂ ਧੀਆਂ ਨੇ ਮੇਰਾ ਫਿਕਰ ਕੀਤਾ, ਤੇ ਕਿਉਂਕਿ ਆਪਾਂ ਨੇ ਆਪਣਾ ਇੱਕ ਦੂਜੇ ਦੇ ਨਾਲ ਹੈ ਨਾ ਪਿਆਰ ਬਣ ਜਾਂਦਾ ਆ, ਸਹਿਯੋਗ ਬਣ ਜਾਂਦਾ, ਆਪਾਂ ਇੱਕ ਦੂਜੇ ਤੋਂ ਕੋਈ ਸਲਾਹ ਮਸ਼ਵਰਾ ਲੈਂਦੇ ਹਾਂ। ਦੁਨੀਆ ਇੱਦਾਂ ਹੀ ਚੱਲਦੀ ਆ ਵੀ ਵਧੀਆ ਲੱਗਦਾ ਜਦੋਂ ਆਪਾਂ ਇੱਕ ਦੂਜੇ ਦੇ ਸਹਿਯੋਗ ਨਾਲ ਚੱਲਦੇ ਹਾਂ। ਸਭ ਘਰੇਲੂ ਜਿਹੇ ਆਪਣੇ ਲੋਕ ਹੁੰਦੇ ਆ, ਆਪਾਂ ਨੂੰ ਬੜਾ ਵਧੀਆ ਜਿਹਾ ਲੱਗਦਾ ਆ, ਆਪਾਂ ਇੱਕ ਦੂਜੇ ਦੇ ਨਾਲ ਗੱਲਾਂ ਕਰ ਲੈਂਦੇ ਹਾਂ। ਤੇ ਹੁਣ ਆਪਾਂ ਲੂਣ ਪਾ ਦਿੰਦੇ ਹਾਂ। ਹਾਂਜੀ, ਹੁਣ ਇੱਥੇ ਆਪਣੀ ਸਬਜ਼ੀ ਹਾਫ ਹੋ ਗਈ ਹੈ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਥੋੜ੍ਹੀ ਸੀ ਹਲਦੀ ਕੱਢਣ ਵਾਲੀ ਹੈ ਤੇ ਥੋੜ੍ਹਾ ਜਿਹਾ ਮਸਾਲਾ। ਮਿਰਚ ਪਾਉਣੀ?
ਦੂਸਰੀ ਪਾ।
ਆ ਬਸ।
ਹਰੀ ਪਾਈ ਹੋਈ ਨਾ।
ਅੱਛਾ। ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇੱਕ ਵਾਰੀ।
ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਫੇਰ ਪਾਵਾਂਗੇ। ਤੇ ਹੁਣ ਆਪਾਂ ਇੱਥੇ ਇਹਨੂੰ 2 ਮਿੰਟ ਲਈ ਢੱਕ ਦੇਵਾਂਗੇ। ਲਓ ਜੀ, ਇੱਥੇ ਆਪਣੀ ਸਬਜ਼ੀ ਦੇਖੋ ਕਿੰਨੀ ਸੋਹਣੀ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਤਾ। ਇਹ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਆ। ਪਾਵਾਂ ਥੋੜ੍ਹੀ ਜਿਹੀ ਤਰੀ ਹੋਰ ਕਿ ਬਸ?
ਨਹੀਂ, ਪਾ ਲਓ ਥੋੜ੍ਹੀ ਜਿਹੀ।
ਹੈਂ?
ਥੋੜ੍ਹੀ ਜਿਹੀ ਪਾ ਲਓ।
ਪਤਲੀ ਤਰੀ ਵਾਲੀ ਸਬਜ਼ੀ ਬਣੂਗੀ, ਬਹੁਤ ਹੀ ਸੋਹਣੀ, ਕਿਉਂਕਿ ਬਿਮਾਰ ਬੰਦੇ ਨੂੰ ਨਾ ਇਹੀ ਠੀਕ ਆ। ਵੈਸੇ ਤਾਂ ਅੱਜ ਕੱਲ੍ਹ ਨਾ ਸਾਰਿਆਂ ਨੂੰ ਇਦਾਂ ਦੀ ਖਾਣੀ ਚਾਹੀਦੀ ਹੈ, ਜਿੱਦਾਂ ਦਾ ਮਾਹੌਲ ਜਿਹਾ ਬਣਿਆ ਪਿਆ ਆ ਨਾ। ਤੇ ਢੱਕਣ ਕਿੱਥੇ? ਤੇ ਲਓ ਜੀ, ਹੁਣ ਆਪਾਂ ਢੱਕ ਦਾਂਗੇ ਤੇ 5 ਕੁ ਮਿੰਟ 'ਚ ਆਪਣੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਸਬਜ਼ੀ ਆਪਣੀ ਦੇਖੋ ਬਣ ਕੇ ਹੋ ਗਈ ਤਿਆਰ ਤੇ ਹਲਕੀ ਫੁਲਕੀ ਜੀ ਬਹੁਤ ਸੋਹਣੀ ਸਬਜ਼ੀ ਬਣੀ ਆ। ਧਨੀਆ ਪਾਤਾ ਆਪਾਂ ਤੇ ਆਹ ਦੇਖੋ, ਬਹੁਤ ਸੋਹਣੀ ਸਬਜ਼ੀ ਬਣੀ ਆ ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਪਿਆਰ, ਬਹੁਤ ਬਹੁਤ ਅਸੀਸਾਂ। ਸਤਿ ਸ੍ਰੀ ਅਕਾਲ ਜੀ।